ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਰਸਤੇ ਬਾਰੇ ਗੱਲ ਕਰ ਰਹੇ ਹਾਂ। ਆਹ ਬਾਈ ਦੀ ਸੋਚ ਬਹੁਤ ਵਧੀਆ ਲੱਗੀ ਯਾਰ ਮੈਨੂੰ। ਰਸਤੇ 'ਚ ਲੰਘ ਰਹੇ ਸੀ, ਆ ਦੇਖਿਆ, ਆ ਦੇਖੋ ਬਾਈ ਨੇ ਤਾਰ ਲਾਈ ਹੈ। ਤਾਰ ਨਾ ਪਹਿਲਾਂ ਬਾਈ ਦੇ ਕਿਤੇ ਮਾੜਾ ਮੋਟਾ ਇੱਧਰ ਵੀ ਪਹੀ ਕੰਨੀ ਆਉਂਦਾ ਹੋਊਗਾ, ਇਹ ਕੋਈ ਮਿਣਤੀ ਨਹੀਂ ਹੋਈ, ਇਹ ਬਾਈ ਨੇ ਆਪ ਹੀ ਲਾਈ ਆ। ਦੇਖੋ ਗਿੱਠਾ ਪਿੱਛੇ ਹਟਵੀਂ ਲਾਤੀ ਆ ਖੰਭਿਆਂ ਤੋਂ। ਇਹ ਚੀਜ਼ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਬਾਈ ਨੇ ਸਾਰਾ ਰਸਤਾ ਆਪਦਾ ਜਿੰਨਾ ਕੁ ਉਹਨੂੰ ਲੱਗਦਾ ਸੀ ਵੀ ਯਾਰ ਆਪਣੇ ਕੰਨੀ ਤਾਰ ਬਾਹਰੇ ਲੱਗੀ ਹੋਈ ਹੈ, ਬਾਈ ਨੇ ਉਹ ਤਾਰ ਫੇਰ ਬਾਣ ਕੰਨੀ ਕਰਤੀ ਆ। ਦੇਖੋ ਆਹ ਖੜਾ ਖੰਭਾ, ਉਹ ਮਗਰ ਖੜਾ, ਉਦੋਂ ਮਗਰ ਵੀ ਆ ਗਿਆ, ਗਾਹਾਂ ਵੀ। ਉਹ ਦੇਖੋ ਮੂਹਰੇ ਜਿਹੜੇ ਪਹਿਲਾਂ ਵਾਲੇ ਖੰਭੇ ਉਵੇਂ ਹੀ ਖੜੇ ਆ, ਬਾਈ ਨੇ ਅੰਗਲਾਰ ਨਾਲ ਲਾ ਕੇ ਪਿੱਛੇ ਹਟਵੀਂ ਕਰਤਾ, ਪੱਕਾ ਕੰਮ ਕਰਤਾ। ਆਹ ਇੱਧਰ ਦੇਖ ਲਓ, ਆਹ ਸਾਰਾ ਬਾਈ ਦਾ ਐਂ ਲੱਗਦਾ ਜਿਵੇਂ ਇੱਧਰ ਬਾੜ ਹੈ ਨਾ ਜਿਹੜੀ, ਸਾਰੀ ਇਹ ਪਹੀ 'ਚ ਹੈ। ਇਹਦਾ ਮੇਨ ਕਾਰਨ ਇਹ ਹੈ ਭਰਾਵੋ ਵੀ ਰਸਤੇ ਦਾ ਸਾਰਾ ਥਾਂ ਕਲੀਅਰ ਕਰਕੇ ਰੱਖਿਆ ਕਰੋ ਯਾਰ। ਜਿਹੜੀ ਚੰਗੀ ਚੀਜ਼ ਆ ਉਹਨੂੰ ਵਧੀਆ ਸ਼ੇਅਰ ਤੇ ਲਾਈਕ ਕਰਿਆ ਕਰੋ। ਜਿਵੇਂ ਹੁਣ ਇਹ ਬਾਈ ਨੇ ਆ ਦੇਖੋ ਪਿੱਛੇ ਹਟਵੀਂ ਤਾਰ ਲਾਤੀ ਆਪਦਾ, ਉਹ ਪਹਿਲਾਂ ਵਾਲੇ ਖੰਭੇ ਉਵੇਂ ਹੀ ਖੜੇ ਆ। ਹੁਣ ਬਾਈ ਆ ਵੀ ਆ ਯਾਰ, ਆਪਾਂ ਕਿਸੇ ਤੇ ਲਾ ਕੇ ਨਹੀਂ ਗੱਲ ਕਰਦੇ ਵੀ ਊਂ ਚਲੋ ਠੀਕ ਹੈ ਵੀ ਇੱਥੋਂ ਦੀ ਸੰਦ ਲੰਘੀ ਜਾਂਦੇ ਆ, ਟਰੈਕਟਰ ਟਰਾਲੀਆਂ ਦਾ ਠੀਕ ਹੈ। ਜਦੋਂ ਕਵਾਇਨ ਆਉਂਦੀ ਹੈ ਨਾ ਉਦੋਂ ਬਹੁਤ ਦਿੱਕਤ ਪੈਂਦੀ ਹੈ ਬਾਈ ਇਹ ਚੀਜ਼ਾਂ ਦੀ। ਉਦੋਂ ਫਿਰ ਕੀ ਫਰਕ ਪੈਂਦਾ, ਜਿਵੇਂ ਹੁਣ ਇੱਧਰ ਦਰਖਤ ਲੱਗੇ ਹੋਏ ਨੇ, ਇੱਧਰ ਦੇਖੋ ਕਿੱਕਰਾਂ ਕੁੱਕਰਾਂ ਬਾੜ ਕਰੀ ਹੋਈ ਆ, ਦੇਖੋ ਆਹ ਸਾਰਾ ਇਹ ਕਟਰ ਲੰਘਦਾ ਨਹੀਂ ਬਾਈ, ਇੱਧਰ ਕਰਦਾ ਫਿਰ ਕਟਰ ਵਾਲੇ ਮਸ਼ੀਨ ਵਾਲੇ ਨੂੰ ਕਰਨਾ ਪੈਂਦਾ, ਦਰਖਤ ਕੰਨੀ ਤਾਂ ਬਾਹਲਾ ਜਾਂਦੀ ਨਹੀਂ ਮਸ਼ੀਨ, ਨਾ ਹੀ ਕਟਰ ਖਹਿ ਕੇ ਉਹਦੇ ਨਾਲ ਲੰਘੇ। ਇਹ ਚੀਜ਼ਾਂ ਦੇ ਨਾਲ ਫਰਕ ਜ਼ਰੂਰ ਪੈਂਦਾ।
ਮਿਲ ਜਾਣਗੇ ਭਈਏ।
ਉਦੋਂ ਮਸ਼ੀਨ ਲੰਘਾਉਣ ਵੇਲੇ ਬਹੁਤ ਦਿੱਕਤ ਪੈਂਦੀ ਹੈ। ਤੇ ਜੇ ਪਿੱਛੇ ਹਟਵੇਂ ਤਾਂ ਲਾਏ ਆ ਬਾਈ ਨੇ ਯਾਰ ਵੀ ਕਿਸੇ ਨੂੰ ਦਿੱਕਤ ਨਾ ਪਵੇ। ਆਹ ਦੇਖੋ ਇਹ ਚੀਜ਼ ਜਿਹੜੀ ਵਧੀਆ ਉਹਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ, ਵਧੀਆ ਲੱਗਦੀ ਹੈ ਇਹ ਚੀਜ਼ਾਂ। ਆਹ ਸਾਰੀ ਬਾਈ ਦੇ ਦਰਖਤ ਇੱਧਰ ਹੀ ਹੈ ਪਹੀ ਦੇ, ਬਸ ਉੱਤੇ ਹੀ ਲੱਗੇ ਹੋਏ ਆ ਦੇਖੋ ਵਿੰਡਲ ਤੇ। ਇਹ ਕਿੱਥੇ ਮਾੜਾ ਜਿਹਾ ਵਾਹਣ 'ਚ ਲੱਗੇ ਹੋਣ ਤਾਂ ਵਧੀਆ ਗੱਲ ਹੈ। ਦਰਖਤ ਲਾਉਣੇ ਆਪਣੇ ਲਈ ਬਹੁਤ ਜ਼ਰੂਰੀ ਨੇ ਬਾਈ, ਦਰਖਤਾਂ ਤੋਂ ਆਕਸੀਜਨ ਵੀ ਮਿਲਦੀ ਹੈ, ਬਾਕੀ ਮੌਸਮ ਵੀ ਠੀਕ ਰਹਿੰਦਾ। ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਹੈ, ਇਹ ਆਪਾਂ ਗੱਲ ਨਾਲ ਸਹਿਮਤ ਹਾਂ, ਪਰ ਲਾਓ ਆਪਣੇ ਥਾਂ 'ਚ ਪ੍ਰੋਪਰ 'ਚ, ਦਿੱਕਤ ਨਾ ਪਵੇ ਕਿਸੇ ਨੂੰ। ਵੱਟਾਂ ਤੇ ਆਪਦੇ ਵਾਹਣ ਦੇ ਅੰਦਰਲੇ ਪਾਸੇ ਕੋਈ ਬਾਹਲਾ ਫਰਕ ਨਹੀਂ ਪੈਂਦਾ। ਉਹ ਬਾਈ ਨੇ ਦੇਖ ਸਾਰੀ ਤਾਰ ਪਿੱਛੇ ਹਟਵੀਂ ਲਾਈ ਹੋਈ ਆਹ ਦੇਖੋ ਇੱਧਰ ਵੀ, ਇੱਧਰ ਇਹ ਦਰਖਤ ਹੈ। ਇਹ ਫਿਰ ਜਦੋਂ ਬਾਈ ਕਹਿੰਦਾ ਵੀ ਯਾਰ ਦਿੱਕਤ ਕੀ ਪੈਂਦੀ ਹੈ, ਜਦੋਂ ਮਸ਼ੀਨ ਵਾਲਾ ਆਉਂਦਾ ਅਗਲਾ, ਉਦੋਂ ਫਿਰ ਦਰਖਤਾਂ ਕੰਨੀ ਕਟਰ ਜਾਂਦਾ ਨਹੀਂ, ਇੱਧਰ ਖੰਭਿਆਂ ਕੰਨੀ ਹੋ ਜਾਂਦਾ। ਕਹਿੰਦਾ ਖੰਭੇ ਮੈਂ ਬਹੁਤ ਵਾਰੀ ਲਾਤੇ ਆ, ਟੁੱਟ ਜਾਂਦੇ ਆ। ਇਹ ਜ਼ਰੂਰੀ ਗੱਲਾਂ ਬਾਈ ਵੀ ਆਪਦਾ ਥਾਂ ਛੱਡ ਕੇ ਰਸਤੇ ਦਾ ਤੇ ਫੇਰ ਖੰਭੇ ਲਾਇਆ ਕਰੋ, ਉਹਦੇ ਨਾਲ ਵਧੀਆ ਲੱਗਦਾ। ਦਰਖਤ ਵੀ ਲਾਉਣੇ ਆਪਦੇ ਵਾਹਣ 'ਚ ਲਾਇਆ ਕਰੋ। ਆਹ ਦੇਖੋ ਬਾਈ ਨੇ ਸਾਰੀ ਤਾਰ ਆਹ ਤੇ ਪਈ ਆ ਪਹੀ, ਉਧਰ ਵੀ ਆ ਪਹੀ ਉੱਤੇ ਲੱਗੇ ਹੋਏ ਨੇ, ਆਹ ਪਈ ਆ, ਇਹਦੇ ਸਾਰੇ ਥੱਲੇ ਲਾਏ ਹੋਏ ਨੇ। ਤੇ ਜਿਹੜੀ ਸ਼ਲਾਘਾਯੋਗ ਕੰਮ ਹੈ ਯਾਰ, ਉਹ ਕੰਮ ਨੂੰ ਆਪਾਂ ਨੂੰ ਵਧੀਆ ਕਹਿਣਾ ਚਾਹੀਦਾ। ਬਾਈ ਨੇ ਦਰਖਤ ਲਾਇਆ, ਟਾਹਲੀ ਉਹ ਵੀ ਦੇਖੋ ਕਿੰਨਾ ਪਿੱਛੇ ਹਟਵਾਂ ਲਾਇਆ। ਕਹਿੰਦਾ ਯਾਰ ਕਿਸੇ ਨੂੰ ਇਹ ਚੀਜ਼ ਬਾਰੇ ਦਿੱਕਤ ਨਾ ਪਵੇ, ਮੰਨ ਕੇ ਚਲੋ। ਆਹ ਦੇਖੋ, ਇਹ ਖੰਭਿਆਂ ਤੋਂ ਵੀ ਵਾਹਣ ਤੋਂ ਪੂਰਾ ਕਰਮ ਪਿੱਛੇ ਹੈ। ਇਹ ਨਾ ਕੋਈ ਦਰਖਤ ਕੋਈ ਥਾਂ ਨਹੀਂ ਰੋਕਦਾ, ਆਪਣੇ ਲਈ ਜ਼ਰੂਰੀ ਨੇ ਆਪਾਂ ਦਰਖਤ ਲਾਉਣੇ ਵੀ। ਉਹ ਗਾਹਾਂ ਵੀ ਲੱਗੇ ਆ ਬਾਈ ਦੇ, ਤੇ ਜ਼ਰੂਰੀ ਆ ਬਾਈ ਆਪਾਂ ਨੂੰ ਥਾਂ ਸਾਰਾ ਪਹੀ ਦਾ ਛੱਡ ਕੇ, ਜਿਵੇਂ ਬਾਈ ਨੇ ਤਾਰ ਲਾਈ ਹੋਈ ਹੈ, ਹਰੇਕ ਨੂੰ ਲਾਉਣੀ ਚਾਹੀਦੀ ਹੈ ਥਾਂ ਛੱਡ ਕੇ। ਚਲੋ ਠੀਕ ਹੈ, ਕੋਈ ਆਪਦਾ ਗਾਹਾਂ ਆਪਦੇ ਵਾਹਣ ਨੂੰ ਪਹੀ ਜਾਂਦੀ, ਉੱਥੇ ਘੱਟ ਛੱਡੋ ਜਾਂ ਵੱਧ ਛੱਡੋ, ਉਹ ਤੁਹਾਡੀ ਆਪਦੀ ਸੋਚ ਹੈ। ਵੀ ਜਿਹੜਾ ਮੇਨ ਰਸਤਾ ਉਹਨੂੰ ਛੱਡਣਾ ਚਾਹੀਦਾ। ਜਿਵੇਂ ਆ ਬਾਈ ਨੇ ਪਿੱਛੇ ਹਟਵੀਂ ਸਾਰੀ ਤਾਰ ਲਾਤੀ, ਜਿਹੜੀ ਪਹਿਲਾਂ ਕਿਤੇ ਮਾੜੀ ਮੋਟੀ ਉੱਤੇ ਸੀ। ਇਹ ਜ਼ਰੂਰੀ ਗੱਲਾਂ ਨੇ ਬਾਈ ਆਪਣੇ ਵਾਸਤੇ। ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਕਰਿਓ। ਸਾਰੇ ਭਰਾਵਾਂ ਨੂੰ ਧੰਨਵਾਦ। ਰਸਤੇ 'ਚ ਦਰਖਤ ਨਾ ਲਾਓ।